ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਬਾਈ ਜੀ, ਧਨੌਲਾ ਮੇਲਾ, ਜਿੱਥੇ ਬਾਈ ਜੀ ਹੁਣ ਅੱਜ ਮੇਲਾ ਲੱਗਿਆ ਹੋਇਆ ਹੈਗਾ, ਪਹਿਲਾ ਦਿਨ ਆ ਮੇਲੇ ਦਾ। ਤੇ ਤੁਹਾਨੂੰ ਸਾਰੇ ਮੇਲੇ ਝਾਤ ਮਰਾਵਾਂਗੇ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਪਹਿਲਾਂ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇਦਾਂ ਦੀਆਂ ਹੋਰ ਵੀਡੀਓਆਂ ਬਾਈ ਆਪਣੇ ਮੇਲਿਆਂ ਤੇ ਤੇ ਮੰਡੀਆਂ ਦੀਆਂ ਵੀਡੀਓ ਆਪਣੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਗੀਆਂ। ਤੇ ਤੁਹਾਨੂੰ ਸਾਰੇ ਮੇਲੇ ਝਾਤ ਮਰਾਵਾਂਗੇ ਬਾਈ ਜੀ। ਪਹਿਲਾਂ ਜਾਨਵਰਾਂ ਦੀ ਕੁਆਲਿਟੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਠੀਕ ਆ ਬਾਈ ਜੀ। ਬਾਈ ਜੀ, ਇਦਾਂ ਦੀਆਂ ਸ਼ੌਕੀਨ ਕੱਟੀਆਂ ਤੁਸੀਂ ਮੇਲਿਆਂ 'ਚ ਖੜਨ ਵਾਲੀ ਕੱਟੀਆਂ ਲੈਣੀਆਂ ਗੀਆਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਾਈ ਜੀ ਆਪਣੇ ਕੋਲੇ ਬਹੁਤ ਚੰਗੀਆਂ ਕੱਟੀਆਂ ਆਉਂਦੀਆਂ ਰਹਿੰਦੀਆਂ, ਵਿਕਰੀ ਲਈ ਜਾਨਵਰ ਆਉਂਦੇ ਰਹਿੰਦੇ ਹੈਗੇ। ਠੀਕ ਹੈ ਨਾ? ਤੇ ਬਾਕੀ ਦੀ ਸ਼ੋਅ ਕੁਆਲਿਟੀ, ਸ਼ੋਅ ਦੀ ਬਾਈ ਕੁਆਲਿਟੀ ਚੈੱਕ ਕਰੋ ਕੱਟੀਆਂ ਦੀਆਂ, ਠੀਕ ਹੈ ਨਾ? ਬਹੁਤ ਚੰਗੀਆਂ ਟੌਪ ਕੁਆਲਿਟੀ ਦੀਆਂ ਕੱਟੀਆਂ ਆਈਆਂ ਹੋਈਆਂ। ਤੇ ਹੋਰ ਵੀ ਤੁਹਾਨੂੰ ਸਾਰੇ ਜਾਨਵਰਾਂ ਦੀ ਨਿਗਾਹ ਮਰਾਵਾਂਗੇ ਮਿੱਤਰੋ। ਇੱਧਰ ਲੱਗਿਆ ਬੱਕਰੀਆਂ ਦਾ ਰਿੰਗ। ਬੱਕਰੀਆਂ ਦੀ ਬਾਈ ਜੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਟੌਪ ਕੁਆਲਿਟੀ ਦੇ ਬੱਕਰੇ ਬੱਕਰੀਆਂ ਆਏ ਹੋਏ ਹੈਗੇ। ਤੇ ਕੁਆਲਿਟੀ ਕੁਆਲਿਟੀ ਬਾਈ ਜੀ ਦੀ ਚੀਜ਼ ਚੈੱਕ ਕਰ ਸਕਦੇ ਹੋ ਸਾਰੇ ਜਾਨਵਰਾਂ ਦੀ। ਤੇ ਤੁਹਾਨੂੰ ਹੁਣ ਮੇਲੇ ਦੀ ਝਾਤ ਮਰਾ ਕੇ ਬਾਈ ਜੀ ਤੁਹਾਨੂੰ ਰਿਜ਼ਲਟ ਵਾਲੇ ਕੱਟੀਆਂ ਬਾਰੇ ਦੱਸਾਂਗੇ। ਤੇ ਇੱਧਰ ਬੱਕਰੀਆਂ ਦੀ ਫਿਰ ਤੁਸੀਂ ਇੱਕ ਵਾਰੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਟੌਪ ਕੁਆਲਿਟੀ ਦੀਆਂ ਬੱਕਰੀਆਂ ਹੋਈਆਂ ਮਿੱਤਰੋ। ਕੁੰਡੀਆਂ ਦੇ ਸਿੰਗ ਫਸ ਗਏ, ਉਹ ਵਾਲੀ ਗੱਲ ਹੋਈ ਪਈ ਹੈਗੀ ਮੈਚ ਵਿੱਚ। ਕੋਈ ਜਾਨਵਰ ਬਹੁਤ ਟੌਪ ਟੌਪ ਕੁਆਲਿਟੀ ਦੇ ਜਾਨਵਰ ਹੈਗੇ। ਬਾਕੀ ਬਾਈ ਤੁਸੀਂ ਆਪ ਨਿਗਾਹ ਮਾਰ ਸਕਦੇ ਹੋ ਸਾਰੇ ਜਾਨਵਰਾਂ ਤੇ। ਠੀਕ ਆ ਬਾਈ ਜੀ, ਬਹੁਤ ਸੋਹਣੇ ਤੇ ਟੌਪ ਕੁਆਲਿਟੀ ਦੇ ਜਾਨਵਰ ਆਏ ਹੋਏ ਹੈਗੇ। ਤੇ ਹੁਣ ਤੁਹਾਨੂੰ ਆਪਾਂ ਸਾਰੇ ਮੇਲੇ 'ਚ ਕੱਟੀਆਂ ਜਿਹੜੀ ਜਿੱਤੀਆਂ ਬਾਈ ਜੀ, ਉਹਨਾਂ ਦੀ ਜਾਣਕਾਰੀ ਦਵਾਉਂਦੇ ਹਾਂ, ਤਾਂ ਉਹ ਕਰਦੇ ਹਾਂ ਗੱਲਬਾਤ।
ਆਹ ਤੁਹਾਨੂੰ ਧਨੌਲੇ ਮੇਲੇ ਦੀ ਕੱਟੀ ਤੁਹਾਨੂੰ ਜੇਤੂ ਦਿਖਾਉਣਾ, ਫਸਟ ਪਹਿਲੇ ਨੰਬਰ ਤੇ ਆਈ ਆ, ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਕੀ ਆ ਬਾਈ?
ਸੰਦੀਪ ਸਿੰਘ ਬਾਈ।
ਕਿਹੜਾ ਪਿੰਡ ਆ ਬਾਈ?
ਪਿੰਡ ਬਰੇ ਸਾਹਿਬ ਬਾਈ।
ਬਰੇ ਹੋਏ। ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ, ਤੁਹਾਡੀ ਕੱਟੀ ਪਹਿਲੀ ਪੋਜੀਸ਼ਨ ਤੇ ਆਈ ਆ। ਦੇਖ ਸਕਦੇ ਹੋ ਮਿੱਤਰੋ, ਤੁਹਾਨੂੰ ਫੇਸ ਬਿਊਟੀ ਦਿਖਾਉਣੇ ਆ। ਕਿਹੜੇ ਬੁੱਲ ਦੀ ਆ ਬਾਈ ਜੀ ਇਹ?
ਬਾਈ ਜੀ ਲੰਡੇ ਦੀ ਆ, ਮਾਲੜੀ ਆ।
ਲੰਡੇ ਦੀ, ਮਾਲਣਿਆਂ ਦੀ ਬਾਈ। ਦਿਖਾ ਸਕਦੇ ਤੁਹਾਨੂੰ ਫੇਸ ਬਿਊਟੀ ਦਿਖਾਓ ਬਾਈ, ਏਡਾ ਕੱਟ ਆ ਮਿੱਤਰੋ।
ਆ ਜਾਓ ਬਈ ਸੈਕਿੰਡ ਵਾਲਾ।
ਤੇ ਤੋਰੀਂ ਬਾਈ ਮਾੜੀ ਜੀ।
ਸੈਕਿੰਡ ਵਾਲਾ ਜਾਓ ਜੀ।
ਤੋਰੀਂ ਭਰਾ ਮੇਰਿਆ। ਦੇਖੋ ਮਿੱਤਰੋ, ਫਸਟ ਪੋਜੀਸ਼ਨ ਪ੍ਰਾਪਤ ਕੀਤੀ ਧਨੌਲੇ ਮੇਲੇ ਤੇ ਅੱਜ ਇਹਨੇ।
ਵਾਲਾ ਆ ਜਾਓ।
ਦੇਖੋ ਨੀਲੀ ਰਾਵੀ ਦੀ ਫਸਟ ਪੋਜੀਸ਼ਨ। ਸੋ ਬਹੁਤ ਬਹੁਤ ਵਧਾਈਆਂ ਬਾਈ ਨੂੰ। ਦੇਖੋ।
ਬਾਈ ਬਲਦੇਵ ਸਿੰਘ ਆ ਜਾਓ ਬਾਈ, ਚੈਕਿੰਗ ਕਰਾਓ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਆ ਸੀ ਸੈਕਿੰਡ ਵਾਲੀ ਬਾਈ।
ਅੱਜ ਧਨੌਲੇ ਮੇਲੇ ਤੋਂ ਦੂਜੇ ਨੰਬਰ ਤੇ ਕੱਟੀ ਹੈ, ਤੁਹਾਨੂੰ ਕਰਾਵਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਜਸਪਾਲ ਸਿੰਘ ਆ ਜੀ।
ਕੀ ਜੀ?
ਜਸਪਾਲ ਸਿੰਘ ਆ ਜੀ।
ਜਸਪਾਲ ਸਿੰਘ ਜੀ। ਤੇ ਵਧਾਈਆਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵੀ ਤੁਹਾਡੀ ਕੱਟੀ ਦੂਜੇ ਨੰਬਰ ਤੇ ਆਈ ਹੈ। ਇਹ ਨੀਲੀ ਰਾਵੀ ਦੀ ਹੈ ਨਾ ਪਿਓਰ?
ਹਾਂਜੀ, ਨੀਲੀ ਰਾਵੀ।
ਤੇ ਉਮਰ ਕਿੰਨੀ ਹੈ ਇਹਦੀ, ਆਪਾਂ ਗੱਲ ਕਰੀਏ ਉਮਰ ਦੀ?
ਮਹੀਨਿਆਂ ਦੀ ਹੈ ਜੀ।
ਹੈ ਜੀ?
2 ਮਹੀਨਿਆਂ।
2 ਮਹੀਨੇ ਦੀ ਉਮਰ ਆ ਜੀ। ਦੇਖ ਸਕਦੇ ਹੋ, ਕਿਹੜੇ ਬੁੱਲ ਦੀ ਬੱਚੀ ਹੈ ਇਹ?
ਇਹ ਬਾਦਲ ਦੀ ਹੈ ਜੀ।
ਬਾਦਲ ਦੀ ਬੱਚੀ ਹੈ ਜੀ। ਦੇਖੋ ਮਿੱਤਰੋ, ਬਾਦਲ ਦੀ ਬੱਚੀ ਹੈ, ਦੂਜੇ ਨੰਬਰ ਤੇ ਆਈ ਆ। ਮਾਂ ਜੀ?
ਮਾਂ ਪਿਸਟਲ ਸਾਹਨ।
ਮਾਂ ਪਿਸਟਲ ਸਾਹਨ ਦੀ ਹੈਗੀ ਤੇ ਆਪ ਇਹ ਬਾਦਲ ਦੀ ਹੈ ਨਾ ਜੀ।
ਆਂਧਰਾ ਪ੍ਰਦੇਸ਼ ਦੀ ਸੀਮਨ, ABC ਸੀਮਨ ਬੈਂਕ ਹੈ ਆਂਧਰਾ ਪ੍ਰਦੇਸ਼।
ਹਾਂਜੀ। ਅੱਛਾ, ਆਂਧਰਾ ਪ੍ਰਦੇਸ਼ ਵਾਲੇ ABC ਸੀਮਨ ਦੀ ਆ ਮਿੱਤਰੋ। ਦੇਖ ਸਕਦੇ ਹੋ ਕੱਦ ਕਾਠ, ਮੁਬਾਰਕਾਂ ਬਾਈ ਨੂੰ ਬਹੁਤ ਬਹੁਤ। ਇਹ ਦੂਜੇ ਨੰਬਰ ਤੇ ਆਈ ਆ। ਤੇ ਆਪਣਾ ਮੋਬਾਈਲ ਨੰਬਰ ਬੋਲ ਦੇਖੀ।
98765 45953।
98765 45953।
45953। 45953।
45 953 ਜੀ।
953।
ਚੈੱਕ ਕਰ ਸਕਦੇ ਹੋ ਮਿੱਤਰੋ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਚੈੱਕ।
ਕਿੰਨਵੇਂ ਪੋਜੀਸ਼ਨ ਤੇ ਜੀ ਆਪਣੀ?
ਇਹ ਚੌਥੇ ਨੰਬਰ ਤੇ।
ਚੌਥੇ। ਵਧਾਈਆਂ ਬਹੁਤ ਬਹੁਤ ਤੁਹਾਨੂੰ ਬਾਈ। ਤੇ ਆਪਣਾ ਨਾਮ ਕੀ ਆ?
ਨਾਮ ਇਹ ਵੀਰ ਦੀ ਕੱਟੀ ਹੈ ਜੀ।
ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ। ਕੀ ਨਾਮ ਕੀ ਆ ਬਾਈ?
ਤੁਹਾਨੂੰ ਵੀਰ ਜੀ। ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ, ਕਿਹੜੇ ਪਿੰਡ ਤੋਂ ਆਏ ਬਾਈ ਜੀ?
ਅਸੀਂ ਵੀਰ ਜੀ ਚੌੜਾ ਛਤਰਾ ਪਿੰਡ ਆ, ਜ਼ਿਲ੍ਹਾ ਗੁਰਦਾਸਪੁਰ।
ਗੁਰਦਾਸਪੁਰ ਤੋਂ। ਦੇਖੋ ਬਾਈ ਕਿੰਨੇ ਦੂਰੋਂ ਆਏ ਨੇ ਭਰਾ।
ਹਾਂਜੀ ਹਾਂਜੀ।
ਮਤਲਬ ਚੌਥੇ ਨੰਬਰ ਤੇ ਬਾਈਆਂ ਦੀ ਕੱਟੀ ਆਈ ਆ। ਤੇ ਬਾਈ ਕਿਹੜੇ ਬੁੱਲ ਦੀ ਆ ਇਹ?
ਇਹ ਵੀਰ ਜੀ ਡਾਇਮੰਡ ਬੁੱਲ ਦੀ, ਹਰੀਕੇ ਵਾਲੀ।
ਡਾਇਮੰਡ ਬੁੱਲ ਦੀ, ਹਰੀਕਿਆਂ ਦੀ ਮਿੱਤਰੋ। ਸੋ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਤੇ ਆਪਣਾ ਫੋਨ ਨੰਬਰ ਬੋਲ ਦਿਓ ਬਾਈ ਇੱਕ।
78140 34120।
78100 34120।
40 34 120।
ਠੀਕ ਆ ਬਾਈ, ਧੰਨਵਾਦ ਬਾਈ ਤੁਹਾਡਾ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਪੋਜੀਸ਼ਨ ਤੇ ਆਈ ਹੈ ਬਾਈ?
ਇਹ 6ਵੇਂ ਨੰਬਰ ਤੇ ਆਈ ਹੈ।
ਛੇਵੇਂ ਨੰਬਰ ਤੇ ਆਈ ਬਾਈ। ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵਧਾਈ ਹੋਵੇ।
ਤੇ ਨਾਮ ਕੀ ਹੈ ਬਾਈ ਆਪਣਾ?
ਜਸਵੰਤ ਸਿੰਘ।
ਕਿਹੜੇ ਪਿੰਡ ਤੋਂ ਆਏ ਬਾਈ ਜੀ?
ਲੌਕੇ ਕਲਾਂ, ਫਿਰੋਜ਼ਪੁਰ ਜ਼ਿਲ੍ਹੇ, ਜੀਰੇ ਲਾਗੇ।
ਲੌਕੇ ਕਲਾਂ। ਕਿੱਥੇ ਰਹਿ ਗਿਆ ਬਾਈ ਇਹ? ਫਿਰੋਜ਼ਪੁਰ ਜ਼ਿਲ੍ਹੇ 'ਚ। ਠੀਕ ਆ ਬਾਈ। ਕਿਹੜੇ ਬੁੱਲ ਦੀ ਆ ਬਾਈ ਜੀ ਇਹ?
ਇਹ ਸਮੁੰਦਰ ਦੀ, ਸਾਡੇ ਲਾਗੇ ਹੀ ਆ ਟਰੈਕਟਰ ਰੋਡ।
ਸਮੁੰਦਰ ਦੀ। ਓਕੇ ਬਾਈ, ਦੇਖ ਮਿੱਤਰੋ ਕੱਦ ਕਾਠ ਤੋਂ ਝੋਟੀ ਦਾ ਚੈੱਕ ਕਰਾਉਣੇ ਆ। ਠੀਕ ਆ ਬਾਈ। ਤੇ ਆਪਣੇ ਕੋਲ ਹੋਰ ਵੀ ਇਦਾਂ ਦੇ ਜਾਨਵਰ ਆ ਕੋਈ?
ਹੈਗੇ ਆ ਜੀ।
ਠੀਕ ਆ ਬਾਈ। ਤੇ ਆਪਣਾ ਫੋਨ ਨੰਬਰ ਬੋਲ ਦਈਏ ਜੀ।
98559 81078।
98559 ਜੀ। 81078 ਬਾਈਆਂ ਦਾ ਫੋਨ ਨੰਬਰ ਆ। ਸੋ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਤੁਹਾਨੂੰ ਵਧਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿੰਨੇ ਨੰਬਰ ਤੇ ਆਈ ਬਾਈ ਆਪਣੀ ਗੱਡੀ?
8ਵੇਂ ਨੰਬਰ ਤੇ ਬਈ।
ਅੱਠਵੇਂ ਨੰਬਰ ਤੇ। ਕੀ ਨਾਮ ਕੀ ਆ ਬਾਈ?
ਕੁਲਵਿੰਦਰ ਵੀਰੇ।
ਕੀ ਨਾਮ ਬਾਈ?
ਕੁਲਵਿੰਦਰ ਸਿੰਘ, ਬਾਘੇ ਪੁਰਾਣੇ ਤੋਂ ਵੀਰੇ।
ਕੁਲਵਿੰਦਰ ਸਿੰਘ। ਕਿਹੜੇ ਪਿੰਡ ਤੋਂ ਆਏ ਬਾਈ ਜੀ? ਬਾਘੇ ਪੁਰਾਣੇ ਤੋਂ। ਠੀਕ ਆ ਬਾਈ। ਕਿਹੜੇ ਬੁੱਲ ਦੀ ਆ ਬਾਈ ਜੀ ਇਹ?
ਇਹ ਸਰਪੰਚ ਵੀਰੇ 2023 ਦਾ ਇੱਥੇ ਵਿਨਰ ਹੀ ਸੀਗਾ, ਡਾਕਟਰ ਬੋਲਡ ਆਪਣੇ ਮੰਡੀਰਾ ਪਿੰਡ ਆ, ਬਾਘੇ ਪੁਰਾਣੇ ਦੇ ਨਾਲ ਹੀ।
ਓਕੇ ਬਾਈ, ਉਹਦੀ ਆ ਬਾਈ। ਠੀਕ ਆ ਬਾਈ। ਮੰਡੀਰਾ ਪਿੰਡ। ਠੀਕ ਆ ਬਾਈ। ਦੇਖ ਸਕਦੇ ਹੋ ਮਿੱਤਰੋ। ਤੇ ਆਪਣਾ ਫੋਨ ਨੰਬਰ ਬਾਈ ਜੀ?
98558 07523।
ਹਾਂਜੀ। 07523। ਉਹ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ। ਇਹ ਦੇਖੋ ਮਿੱਤਰੋ ਧਨੌਲੇ ਮੇਲੇ ਦੀਆਂ ਕੱਟੀਆਂ ਜਿਹੜੀਆਂ ਜੇਤੂ ਹੋਈਆਂ ਪਹਿਲੇ ਨੰਬਰ ਇਹਨਾਂ ਤੁਹਾਡੀ ਗੱਲਬਾਤ ਕਰਾਵਾਂਗੇ, ਸਾਰੀਆਂ ਕੱਟੀਆਂ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਮੇਲੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਜੁੜੇ ਰਹੋ ਆਪਣੇ Nambardar Dairy Farm ਨਾਲ। ਆਹ ਸੈਕਿੰਡ ਪੋਜੀਸ਼ਨ ਤੇ ਆਈ ਆ ਤੇ ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਵਧਾਈਆਂ ਪਹਿਲਾਂ ਤੁਹਾਨੂੰ ਬਹੁਤ ਬਹੁਤ।
ਸਵਾ ਵਧਾਈਆਂ ਜੀ।
ਤੇ ਕਿਹੜੇ ਬੁੱਲ ਦੀ ਆ ਗਈ ਬਾਈ ਇਹ?
ਇਹ ਕੰਡੇ ਵਾਲੇ ਦੀ ਜੀ।
ਕੰਡੇ ਵਾਲੇ ਦੀ ਬਾਈ ਜੀ। ਠੀਕ ਆ ਬਾਈ। ਤੇ ਨਾਮ ਕੀ ਆ ਬਾਈ ਆਪਣਾ?
ਸਿਕੰਦਰ ਸਿੰਘ ਜੀ।
ਸਿਕੰਦਰ। ਕਿਹੜਾ ਪਿੰਡ ਆ ਬਾਈ?
ਖਨਾਲ ਕਲਾਂ ਜੀ, ਦੜਬੇ ਕੋਲੇ।
ਖਨਾਲ ਕਲਾਂ, ਦੜਬੇ ਕੋਲੇ ਬਾਈ।
ਹਾਂ ਜੀ, ਹਾਂਜੀ।
ਠੀਕ ਆ ਬਾਈ। ਦੇਖ ਸਕਦੇ ਹੋ ਮਿੱਤਰੋ ਬਾਈ ਦੀ ਕੱਟੀ ਦੂਜੇ ਨੰਬਰ ਤੇ ਆਈ ਆ ਤੇ ਬਹੁਤ ਬਹੁਤ ਵਧਾਈਆਂ ਬਾਈ ਨੂੰ। ਤੇ ਬਾਈ ਆਪਣੇ ਕੋਲ ਹੋਰ ਵੀ ਇਦਾਂ ਦੇ ਜਾਨਵਰ ਨੀਲੀ ਰਾਵੀ ਦੇ?
ਨੀਲੀ ਰਾਵੀ ਦੇ ਆਪਣੇ ਕੋਲੇ ਤਿੰਨ ਜਾਨਵਰ ਆ ਜੀ। ਇੱਕ ਖੀਰਾ ਕੱਲ੍ਹ ਨੂੰ ਕੱਟਾ ਪਾਉਣਾ ਜੀ ਆਪਾਂ।
ਅੱਛਾ ਜੀ।
ਹਾਂਜੀ।
ਇੱਥੇ ਉਹ ਕਿੰਨੀ ਏਜ ਦਾ ਵੀਰੇ?
ਉਹ 13 ਮਹੀਨਿਆਂ ਦੀ ਹੈ ਜੀ ਹਜੇ।
13 ਮਹੀਨਿਆਂ ਦਾ ਬਾਈ।
ਹਾਂ ਜੀ।
ਸੋ ਬਾਈ ਆਪਣਾ ਫੋਨ ਨੰਬਰ ਬੋਲ ਦਿਓ।
7589134212 ਜੀ।
7589934212 ਬਾਈ ਦਾ ਫੋਨ ਨੰਬਰ ਆ। ਸੋ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।